ਸਾਡੇ YouTube channel Social Hub ਤੇ ਬਹੁਤ ਬਹੁਤ ਸਵਾਗਤ ਹੈ ਜੀ, ਤੇ ਨਾਲ ਹੀ ਸਾਡੀ ਛੋਟੀ ਜਿਹੀ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ ਅਤੇ ਬੈਲ ਆਈਕਨ ਤੇ ਕਰੋ ਕਲਿੱਕ ਨਵੀਂ ਤੋਂ ਨਵੀਂ ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ। ਆਓ ਤੁਹਾਨੂੰ ਲੈ ਚੱਲਦੇ ਹਾਂ ਇੱਕ ਨਵੀਂ ਵੀਡੀਓ ਤੇ ਖਬਰ ਦੇ ਵੱਲ।
ਦਰਸ਼ਕ ਵੀਰਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਲੈ ਕੇ ਆਏ ਅਸੀਂ ਦੋ ਟਰੈਕਟਰ, ਯੌਨਡੀਅਰ ਅਤੇ ਸੋਨਾਲੀਕਾ, ਜੋ ਕਿ ਇਹ ਦੋਨੇ ਟਰੈਕਟਰ ਹਨ ਵਿਕਾਊ। ਜੋ ਤਸਵੀਰਾਂ ਤੁਸੀਂ ਯੌਨਡੀਅਰ ਟਰੈਕਟਰ ਦੀਆਂ ਦੇਖ ਰਹੇ ਹੋ, ਇਸ ਟਰੈਕਟਰ ਦਾ ਮਾਡਲ ਹੈ 2018, ਰੇਟ 8,75,000 ਰੁਪਏ, ਪਾਵਰ ਸਟੇਰਿੰਗ, ਪੰਜਾਬ ਦਾ ਨੰਬਰ। ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਜੋ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਵਧੀਆ ਸਾਫ਼ ਹਾਲਤ ਦੇ ਵਿੱਚ ਟਰੈਕਟਰ ਯੌਨਡੀਅਰ 5310, ਮਾਡਲ 2018, ਰੇਟ 8,75,000 ਰੁਪਏ। ਜੋ ਵੀ ਵੀਰ ਟਰੈਕਟਰ ਯੌਨਡੀਅਰ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਸਾਥੋਂ ਇਹਨਾਂ ਟਰੈਕਟਰ ਵਾਲੇ ਵੀਰਾਂ ਦਾ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ, ਜਿਸ 'ਤੇ ਸੰਪਰਕ ਕਰਕੇ ਟਰੈਕਟਰ ਦੇ ਰੇਟ ਸੰਬੰਧੀ ਜਾਂ ਹੋਰ ਵੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਉਹ ਤੁਸੀਂ ਲੈ ਸਕਦੇ ਹੋ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਲਗਾਤਾਰ, ਜੋ ਕਿ ਬਿਲਕੁਲ ਨੇੜੇ ਤੋਂ ਉਹ ਤੁਸੀਂ ਦੇਖ ਸਕਦੇ ਹੋ। ਯੌਨਡੀਅਰ 5310 ਟਰੈਕਟਰ, ਮਾਡਲ 2018, ਰੇਟ 8,75,000 ਰੁਪਏ, ਪਾਵਰ ਸਟੇਰਿੰਗ, ਪੰਜਾਬ ਦਾ ਨੰਬਰ। ਟਰੈਕਟਰ ਦੀ ਹਾਲਤ ਤੁਸੀਂ ਦੇਖ ਸਕਦੇ ਹੋ, ਜੋ ਕਿ ਬਹੁਤ ਵਧੀਆ ਹਾਲਤ ਵਿੱਚ ਟਰੈਕਟਰ। ਅਗਲਾ ਟਰੈਕਟਰ ਅਸੀਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਜੋ ਕਿ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਵੀ ਸਕਦੇ ਹੋ, ਸੋਨਾਲੀਕਾ ਵਰਲਡ ਟਰੈਕ 60 RX। ਇਸ ਟਰੈਕਟਰ ਦਾ ਮਾਡਲ ਹੈ 2016, ਰੇਟ 5,10,000 ਰੁਪਏ। ਮਾਡਲ 2016, ਰੇਟ 5,10,000 ਰੁਪਏ, ਪਾਵਰ ਸਟੇਰਿੰਗ ਸੋਨਾਲੀਕਾ, ਜੋ ਕਿ ਤੁਸੀਂ ਟਰੈਕਟਰ ਦੀਆਂ ਇਸ ਦੀਆਂ ਵੀ ਤਸਵੀਰਾਂ ਦੇਖ ਸਕਦੇ ਹੋ ਬਿਲਕੁਲ ਨੇੜੇ ਤੋਂ। ਜੇ ਕੋਈ ਵੀਰ ਟਰੈਕਟਰ ਸੋਨਾਲੀਕਾ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਵੀ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਸਾਥੋਂ ਨੰਬਰ ਪ੍ਰਾਪਤ ਕਰ ਸਕਦੇ ਹੋ। ਸੋਨਾਲੀਕਾ ਦੀ ਹਾਲਤ ਵੀ ਤੁਸੀਂ ਦੇਖ ਸਕਦੇ ਹੋ, side gear Sonalika tractor, model 2016, rate 5,10,000 ਰੁਪਏ। ਟਰੈਕਟਰ ਦੀ ਹਾਲਤ ਜੋ ਕਿ ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਤੁਹਾਡੇ ਸਾਹਮਣੇ।
ਇਹ ਛਤਰੀ ਦੀਆਂ ਤਸਵੀਰਾਂ ਹਨ ਜੋ ਤੁਸੀਂ ਦੇਖ ਰਹੇ ਹੋ। ਟਰੈਕਟਰ ਦੀ ਬੈਕ ਸਾਈਡ। ਜੋ ਵੀ ਵੀਰ ਟਰੈਕਟਰ ਲੈਣ ਦਾ ਚਾਹਵਾਨ ਹੋਵੇ ਤਾਂ ਕਮੈਂਟ ਇਨਬਾਕਸ ਵਿੱਚ ਕਮੈਂਟ ਕਰਕੇ ਸਾਥੋਂ ਇਹਨਾਂ ਵੀਰਾਂ ਦਾ ਤੁਸੀਂ ਨੰਬਰ ਪ੍ਰਾਪਤ ਕਰ ਸਕਦੇ ਹੋ, ਜਿਸ 'ਤੇ ਸੰਪਰਕ ਕਰਕੇ ਟਰੈਕਟਰਾਂ ਦੇ ਰੇਟ ਸੰਬੰਧੀ ਜਾਂ ਹੋਰ ਵੀ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਉਹ ਪ੍ਰਾਪਤ ਕਰ ਸਕਦੇ ਹੋ। ਧੰਨਵਾਦ ਜੀ।